ਹਾਂਜੀ ਕਿਸਾਨ ਵੀਰੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ PR 131 variety ਤੇ supreme 110 variety ਦਾ ਘਰ ਦਾ ਬੀਜ ਰੱਖਣ ਬਾਰੇ ਤੇ ਬੀਜ ਰੱਖਣ ਸਮੇਂ ਆਪਾਂ ਨੂੰ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਜ਼ਰੂਰੀ ਹੈ ਤੇ ਤਾਂ ਜੋ ਜਿਹੜਾ ਆਪਣਾ ਅਗਲੇ ਸਾਲ ਵਾਸਤੇ ਵੀ ਜਿਹੜਾ ਬੀਜ ਵਧੀਆ ਤਿਆਰ ਕੀਤਾ ਜਾ ਸਕੇ ਤੇ ਜਿਹੜਾ ਆਉਣ ਵਾਲੇ ਜਿਹੜੀਆਂ ਬੀਜ ਰਾਹੀਂ ਬਿਮਾਰੀਆਂ ਫੈਲਦੀਆਂ ਨੇ, ਉਸ ਦਾ ਵੀ ਆਪਾਂ ਨੂੰ ਜਾਣਕਾਰੀ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਪਹਿਲਾਂ ਆਪਾਂ ਗੱਲ ਕਰਦੇ ਹਾਂ supreme 110 variety, ਕਿਉਂਕਿ ਕੁਝ ਕੁ ਵੀਰਾਂ ਦਾ ਡਾਊਟ ਹੈ ਕਿ ਜਿਹੜਾ ਇਹ ਆਪਣੀ ਵੈਰਾਈਟੀ ਹੈ, ਇਹ ਇੱਕ ਹਾਈਬ੍ਰਿਡ ਵੈਰਾਈਟੀ ਹੈ, ਇੱਕ ਰਿਸਰਚ ਵੈਰਾਈਟੀ ਹੈ, ਕੋਈ ਹਾਈਬ੍ਰਿਡ ਵੈਰਾਈਟੀ ਨਹੀਂ। ਇਸ ਦਾ ਵੀ ਆਪਾਂ ਬੀਜ ਘਰ ਦਾ ਰੱਖ ਕੇ ਤਿਆਰ ਕਰਕੇ ਆਪਾਂ ਅਗਲੇ ਸਾਲ ਵਾਸਤੇ ਬੀਜ ਸਕਦੇ ਹਾਂ। ਦੇਖੋ ਕਿਸਾਨ ਵੀਰੋ, ਜਦੋਂ ਵੀ ਆਪਾਂ ਕੋਈ ਵੀ ਬੀਜ, ਚਾਹੇ ਆਪਾਂ ਕਿਸੇ ਵੀ ਵੈਰਾਈਟੀ ਦਾ ਬੀਜ ਬੀਜਦੇ ਹਾਂ, ਉਹਨੂੰ ਤਕਰੀਬਨ 2 ਤੋਂ 3 ਸਾਲ ਆਪਣੇ ਖੇਤ ਵਿੱਚ ਬੀਜੋ ਤੇ 2-3 ਸਾਲ ਬਾਅਦ ਜਦੋਂ ਆਪਾਂ ਪਨੀਰੀ ਬੀਜਣੀ, ਉਦੋਂ ਯਾਨੀ ਕਿ 2-3 ਕਿੱਲਿਆਂ ਦਾ ਬੀਜ ਵੱਖਰਾ ਆਪਾਂ ਨਵਾਂ ਲਿਆ ਕੇ ਕਿਸੇ ਯੂਨੀਵਰਸਿਟੀ ਤੋਂ ਜਾਂ ਕਿਸੇ ਪੱਕੇ ਬਿੱਲ ਤੇ ਬੀਜ ਲਿਆ ਕੇ ਉਹ ਅਲੱਗ ਬੀਜ ਸਕਦੇ ਹਾਂ। ਉਹਦੇ ਨਾਲ ਆਪਣਾ ਫਾਇਦਾ ਕੀ ਹੋਵੇਗਾ, ਚਾਹੇ ਆਪਣਾ ਕਣਕ ਦਾ ਚਾਹੇ ਆਪਣੇ ਝੋਨੇ ਦਾ ਵੀ, 2-3 ਸਾਲ ਬਾਅਦ ਬੀਜ ਬੀਜਣ ਤੋਂ ਬਾਅਦ ਜਿਵੇਂ ਆਪਾਂ ਬੀਜ ਮੁੱਲ ਦਾ ਲੈ ਕੇ ਆਵਾਂਗੇ ਕਿਸੇ ਵੀ ਸਰਟੀਫਾਈਡ ਕੰਪਨੀ ਦਾ, ਉਹ ਆਪਾਂ ਵੱਖਰਾ ਬੀਜ ਕੇ ਆਪਾਂ ਵੱਖਰਾ ਝੋਨਾ ਚਾਹੇ ਕਣਕ ਆਪਾਂ ਤਿਆਰ ਕਰ ਲਾਂਗੇ, ਫਿਰ ਉਹਦੇ ਵਿੱਚ ਆਪਾਂ ਫਿਰ ਗਾਂਹ ਬੀਜ ਰੱਖ ਸਕਦੇ ਹਾਂ। ਇਸੇ ਤਰ੍ਹਾਂ ਆਪਣਾ ਇੱਕ ਤਾਂ ਖਰਚਾ ਘੱਟ ਹੋਵੇਗਾ, ਕਿਉਂਕਿ ਜੇਕਰ ਆਪਾਂ 2-3 ਕਿੱਲੇ ਦਾ ਬੀਜ ਲਿਆ ਕੇ ਵੱਖਰਾ ਤਿਆਰ ਕਰ ਲੈਂਦੇ ਹਾਂ, ਉਹਦੇ ਵਿੱਚ ਫਿਰ ਆਪਾਂ ਅਗਲੇ ਸਾਲ ਵਾਸਤੇ ਜਾਂ 15 ਜਾਂ 20 ਕਿੱਲੇ ਜਿੰਨਾ ਵੀ ਤੁਹਾਡਾ ਵਾਹਣ ਹੈ, ਉਸ ਤਰ੍ਹਾਂ ਆਪਾਂ ਫਿਰ ਬੀਜ ਬਣਾ ਸਕਦੇ ਹਾਂ। ਕਿਉਂਕਿ ਜੇਕਰ ਆਪਾਂ 15-20 ਕਿੱਲੇ ਚਾਹੇ 30-40 ਕਿੱਲੇ ਦੇ ਜੇ ਇਕੱਠਾ ਆਪਾਂ ਸਾਰਾ ਬੀਜ ਮੁੱਲ ਲੈ ਕੇ ਆਉਣੇ ਆ ਤੇ ਜਿਹੜਾ ਆਪਣਾ ਖਰਚਾ ਵੀ ਜ਼ਿਆਦਾ ਆਉਂਦਾ ਤੇ ਅੱਗੋਂ ਆਪਣਾ ਕਈ ਵਾਰ ਜੇਕਰ ਇਹ ਆਪਣਾ ਕੋਈ ਬੀਜ ਮਾੜਾ ਹੋਣ ਦੇ ਕਾਰਨ ਜਿਹੜੇ ਆਪਣੀ ਜ਼ਮੀਨ ਵੀ ਖਰਾਬ ਹੁੰਦੀ, ਜਿਹੜਾ ਆਪਣਾ ਫਸਲ ਤੇ ਜਿਹੜਾ ਝਾੜ ਦਾ ਵੀ ਨੁਕਸਾਨ ਹੁੰਦਾ। ਇਸ ਕਰਕੇ ਕਿਸਾਨ ਵੀਰੋ, ਜਿਹੜਾ ਆਪਾਂ ਬੀਜ ਹੈ supreme 110 ਜਾਂ ਕੋਈ ਵੀ ਵੈਰਾਈਟੀ ਹੈ, 2-3 ਸਾਲ ਬਾਅਦ ਆਪਣਾ ਕਿਸੇ ਵਧੀਆ ਸ਼ੌਪ ਤੋਂ ਸਰਟੀਫਾਈਡ ਬੀਜ ਲਿਆ ਕੇ ਵੱਖਰਾ ਬੀਜ ਕੇ ਆਪਾਂ ਫਿਰ ਬੀਜ ਅਗਲੇ ਸਾਲ ਤਿਆਰ ਕਰ ਸਕਦੇ ਹਾਂ। ਯਾਨੀ ਕਿ ਆਪਾਂ ਇੱਕ ਸਾਲ ਬੀਜ ਲਿਆ ਕੇ 2-3 ਸਾਲ ਬੀਜ ਬੀਜੋ ਤੇ ਜਦੋਂ ਆਪਾਂ ਬੀਜਣ ਦੇ ਨਾਲ ਹੀ 2-3 ਕਿੱਲਿਆਂ ਦਾ ਆਪਾਂ ਆਪਣੇ ਖੇਤ ਦੇ ਹਿਸਾਬ ਦੇ ਨਾਲ ਆਪਾਂ ਬੀਜ ਵੱਖਰਾ ਬਣਾ ਕੇ ਤਿਆਰ ਕਰ ਸਕਦੇ ਹਾਂ, ਚਾਹੇ ਕਣਕ ਦਾ ਚਾਹੇ ਝੋਨੇ ਦਾ। ਤੇ ਜਿਹੜੀ supreme 110 variety ਹੈ, ਇੱਕ ਬਹੁਤ ਵਧੀਆ ਵੈਰਾਈਟੀ ਹੈ। ਇਹ ਤਕਰੀਬਨ 135 ਤੋਂ 140 ਦਿਨ ਲੈਂਦੀ ਹੈ। ਬਾਕੀ ਭਾਰੀਆਂ ਜ਼ਮੀਨਾਂ ਦੇ ਵਿੱਚ ਤਕਰੀਬਨ ਇਹ 150 ਦਿਨ ਦੇ ਲਗਭਗ ਇਹ ਵੈਰਾਈਟੀ ਲੈ ਜਾਂਦੀ ਹੈ, 145 ਤੋਂ 150 ਦਿਨ ਵੈਰਾਈਟੀ ਲੈ ਜਾਂਦੀ ਹੈ। ਤੇ ਜਿਹੜਾ supreme 110 variety ਹੈ, ਕੋਈ ਹਾਈਬ੍ਰਿਡ ਵੈਰਾਈਟੀ ਨਹੀਂ, ਇੱਕ ਰਿਸਰਚ ਵੈਰਾਈਟੀ ਹੈ। ਇਹ ਆਪਾਂ ਆਪਣਾ ਘਰ ਦਾ ਬੀਜ ਰੱਖ ਕੇ ਵੀ ਬੀਜ ਸਕਦੇ ਹਾਂ। ਤੇ ਇਹਦਾ ਜਿੱਦਾਂ ਬੀਜ ਬਣਾਉਣ ਦਾ ਜਿਹੜਾ ਵੀ ਚਾਹੇ ਕੋਈ ਵੀ ਆਪਾਂ ਵੈਰਾਈਟੀ ਦਾ ਬੀਜ ਬਣਾਉਣਾ, ਚਾਹੇ 26 ਦਾ, 31 ਦਾ, ਮੁੱਛਲ ਦਾ, ਜਿਹੜੇ ਖੇਤ ਦੇ ਵਿੱਚ ਬਿਮਾਰੀ ਨਹੀਂ ਹੈਗੀ, ਜਿਵੇਂ ਹਲਦੀ ਰੋਗ ਜਿਹੜੇ ਬੀਜ ਰਾਹੀਂ ਫੈਲਦਾ ਜਾਂ ਜਿਵੇਂ 1401 ਮੁੱਛਲ ਦੇ ਵਿੱਚ ਝੰਡਾ ਰੋਗ ਹੈ, ਉਹਨਾਂ ਖੇਤਾਂ ਦੇ ਵਿੱਚ ਬੀਜ ਤਿਆਰ ਕਰੋ।
ਜਿਹੜੇ ਖੇਤਾਂ ਵਿੱਚ ਬਿਮਾਰੀ ਰਹਿਤ ਹੋਵੇ। ਹੋ ਸਕੇ ਤਾਂ ਇੱਕ ਵਧੀਆ ਟੌਪ ਦੇ ਦੋ ਉੱਲੀ ਨਾਸ਼ਕ 15-20 ਦਿਨ ਦੇ ਫਰਕ ਤੇ ਆਪਾਂ ਨੂੰ ਜ਼ਰੂਰ ਕਰਨੇ ਚਾਹੀਦੇ ਨੇ ਜਿਹੜੇ ਖੇਤ 'ਚ ਆਪਾਂ ਬੀਜ ਬਣਾਉਣਾ। ਤੇ ਇਹਦੇ ਨਾਲ ਹੁੰਦਾ ਕਿ ਜਿਹੜੇ ਆਉਣ ਵਾਲੀਆਂ ਉੱਲੀ ਦੀਆਂ ਬਿਮਾਰੀਆਂ ਜਿਹੜੇ ਆਪਣੇ ਬੀਜ ਵਿੱਚ ਵਿਕਸਿਤ ਨਹੀਂ ਹੁੰਦੀਆਂ, ਐਕਟੀਵੇਟ ਨਹੀਂ ਹੁੰਦੀਆਂ, ਤੇ ਜਿਹਦੇ ਨਾਲ ਆਪਣਾ ਆਉਣ ਵਾਲੇ ਜਿਹੜਾ ਆਪਾਂ ਜੀਰੀ ਦਾ ਬੀਜ, ਝੋਨੇ ਦਾ ਬੀਜ ਬੀਜਣਾ, ਉਹ ਵਧੀਆ ਤੰਦਰੁਸਤ ਬਿਮਾਰੀ ਰਹਿਤ ਹੋਵੇਗਾ। ਤੇ ਜਿਹੜਾ PR 131 variety ਹੈ, ਇਹਦਾ ਵੀ ਆਪਾਂ ਇੱਕ ਘਰ ਦਾ ਬੀਜ ਰੱਖ ਸਕਦੇ ਹਾਂ। ਇਹ ਵੀ ਬਹੁਤ ਵਧੀਆ ਵੈਰਾਈਟੀ ਹੈ। ਪਿਛਲੇ ਸਾਲਾਂ, 2 ਸਾਲਾਂ ਤੋਂ ਆਪਾਂ ਇਸ ਨੂੰ ਲਗਾ ਰਹੇ ਹਾਂ। ਬਹੁਤ ਵਧੀਆ ਝਾੜ, ਡਿੱਗਣ ਦੀ ਸਮੱਸਿਆ ਨਹੀਂ। ਤੇ ਜਿਹੜੇ ਇਹਦੀ ਪਰਾਲੀ ਵੀ ਬਹੁਤ ਘੱਟ ਹੁੰਦੀ, ਜਿਹੜਾ ਆਪਾਂ ਫੂਸ ਕਹਿ ਦਿੰਦੇ ਹਾਂ। 110 ਜਿਹੜੀ ਦਾ ਪਰਾਲ ਜ਼ਿਆਦਾ ਹੁੰਦਾ, ਉਹਦਾ ਪਰਾਲ ਜ਼ਿਆਦਾ ਮੋਟਾ ਹੁੰਦਾ। ਜਿਹੜਾ 131 ਦਾ, ਇਹਦਾ ਜਿਹੜਾ ਫੇਸਲਾ ਫੂਸ ਜਿਹਦਾ ਆਪਾਂ ਕੰਬਾਈਨ ਪਿੱਛੋਂ ਕੱਢ ਦਈਏ, ਜਿਹਨੂੰ ਆਪਾਂ ਪਰਾਲ ਕਹਿ ਦਿੰਦੇ ਹਾਂ, ਉਹ ਬਹੁਤ ਘੱਟ ਹੁੰਦਾ। ਯਾਨੀ ਕਿ ਇਸ ਨੂੰ ਜ਼ਮੀਨ ਦੇ ਵਿੱਚ ਦਬਾਉਣਾ ਜਾਂ ਤਵੀਆਂ ਦੇ ਨਾਲ ਆਪਾਂ ਵਾਹੁਣਾ, ਬਹੁਤ ਆਸਾਨੀ ਨਾਲ ਜ਼ਮੀਨ ਦੇ ਵਿੱਚ ਆਪਾਂ ਵਾਹ ਸਕਦੇ ਹਾਂ। ਤੇ ਇਹਨਾਂ ਦੋਨਾਂ ਵੈਰਾਈਟੀਆਂ ਦਾ ਜਿਹੜਾ ਆਪਾਂ ਬਿਮਾਰੀ ਰਹਿਤ ਬੀਜ ਜਿਹੜੇ ਖੇਤ ਵਿੱਚ, ਜਿਵੇਂ ਇਸ ਵਾਰ ਕਈਆਂ ਖੇਤਾਂ ਦੇ ਵਿੱਚ ਹਲਦੀ ਰੋਗ ਜਿਵੇਂ ਸੁਪਰੀਮ ਦੇ ਵਿੱਚ ਵੀ ਆਇਆ, 131 ਦੇ ਵਿੱਚ ਵੀ ਆਇਆ, 26 ਦੇ ਵਿੱਚ ਵੀ ਆਇਆ। ਤੇ ਜਿਹੜੇ ਖੇਤਾਂ 'ਚ ਹਲਦੀ ਰੋਗ ਏ ਜਾਂ ਹੋਰ ਕੋਈ ਬਿਮਾਰੀ ਦੇ ਜ਼ਿਆਦਾ ਅਟੈਕ ਹੈ, ਤਾਂ ਉਹ ਆਪਣੇ ਖੇਤਾਂ 'ਚ ਬੀਜ ਨਹੀਂ ਰੱਖਣਾ। ਆਪਾਂ ਬੀਜ ਜਿਹੜਾ ਵੱਟ ਦੇ ਨਾਲੋਂ ਜਿਹੜੇ ਚੰਗੇ ਚੰਗੇ ਬੂਟੇ ਨੇ, ਤੰਦਰੁਸਤ ਵਧੀਆ ਬੂਟੇ ਨੇ, ਉਹ ਆਪਾਂ ਵੱਢ ਕੇ ਲੈ ਆਉਣੇ ਨੇ। ਆਪਾਂ ਜਿਹੜਾ ਬੀਜ ਰੱਖਣਾ ਹੱਥੀਂ ਝਾੜ ਕੇ ਰੱਖਣਾ, ਇਹ ਨਹੀਂ ਵੀ ਆਪਾਂ ਕੰਬਾਈਨ ਤੋਂ ਵਢਾ ਕੇ ਬੀਜ ਰੱਖਣਾ। ਚੰਗੇ ਚੰਗੇ ਬੂਟੇ, ਤੰਦਰੁਸਤ ਬੂਟੇ, ਬਿਮਾਰੀ ਰਹਿਤ ਹੋਣ, ਜਿਵੇਂ ਵੱਟ ਦੇ ਨਾਲ ਆਪਣੇ ਬੂਟੇ ਜਿਹੜੇ ਦਾਣੇ ਵੀ ਨਿੱਗਰ ਹੁੰਦੇ ਨੇ ਤੇ ਜਿਹੜੇ ਆਪਣੇ ਬਿਮਾਰੀ ਰਹਿਤ ਹੁੰਦੇ ਨੇ, ਕਿਉਂਕਿ ਇਹਨਾਂ ਨੂੰ ਸਿੱਧੀ ਧੁੱਪ, ਹਵਾ ਯਾਨੀ ਕਿ ਬੂਟੇ ਨੂੰ ਮਿਲਦੀ ਰਹਿੰਦੀ, ਜਿਹਦੇ ਨਾਲ ਜਿਹੜੇ ਬੂਟੇ ਆਪਣੇ ਤੰਦਰੁਸਤ ਹੁੰਦੇ ਨੇ। ਇਹ ਆਪਾਂ ਵੱਢ ਕੇ ਲੈ ਆਉਣੇ ਦਾਤਰੀ ਦੇ ਨਾਲ, ਯਾਨੀ ਕਿ ਝੋਨਾ ਵੱਢਣ ਤੋਂ 3-4 ਦਿਨ ਪਹਿਲਾਂ। ਤੇ ਫਿਰ ਆਪਾਂ ਜਦੋਂ ਆਪਾਂ ਥੱਲੇ ਡਰੰਮ ਰੱਖ ਕੇ ਦੋ ਤਿੰਨ, ਦੋ ਕੁ ਸੱਟਾਂ ਮਾਰਨੀਆਂ ਆਪਾਂ, ਜ਼ਿਆਦੀਆਂ ਨਹੀਂ, ਆਪਾਂ ਵੀ ਸਾਰਾ ਬੀਜ ਨਹੀਂ ਝਾੜਨਾ, ਦੋ ਸੱਟਾਂ ਮਾਰੋ। ਜਿੰਨਾ ਬੀਜ ਝੜ ਗਿਆ ਉਹਨੂੰ ਅਲੱਗ ਕਰ ਦਿਓ, ਜਿਹੜਾ ਬਾਕੀ ਰਹਿ ਗਿਆ ਉਹਨੂੰ ਆਪਾਂ ਵੱਖਰਾ ਝਾੜ ਕੇ ਫਿਰ ਆਪਾਂ ਜਿਹੜਾ ਮੰਡੀ ਝੋਨਾ ਲੈ ਕੇ ਜਾਣਾ ਉਹਦੇ ਵਿੱਚ ਰਲਾ ਕੇ ਆਪਾਂ ਮੰਡੀ ਲਿਜਾ ਸਕਦੇ ਹਾਂ। ਬਾਕੀ ਇਹਨੂੰ ਦੋ ਸੱਟਾਂ ਦੇ ਨਾਲ ਜਿੰਨਾ ਬੀਜ ਜਿਹੜਾ ਤੰਦਰੁਸਤ ਬੀਜ, ਉਹ ਮੋਟੇ ਜਿਹੜੇ ਦਾਣੇ ਨਿੱਗਰ ਨੇ, ਬਿਮਾਰੀ ਰਹਿਤ ਨੇ, ਉਹ ਬੀਜ ਫਿਰ ਵੱਖਰਾ ਕਰਕੇ ਤੁਸੀਂ ਚਾਹੇ ਸੁਪਰੀਮ ਦਾ, ਚਾਹੇ 131 ਦਾ, ਚਾਹੇ ਹੋਰ ਕਿਸੇ ਵੈਰਾਈਟੀ ਦਾ, ਤੇ ਬੀਜ ਆਪਾਂ ਹੱਥੀਂ ਬਣਾਉਣਾ, ਕੰਬਾਈਨ ਦਾ ਰੱਖਿਆ ਬੀਜ ਨਹੀਂ ਬਣਾਉਣਾ। ਆਪਾਂ ਹੱਥੀਂ ਦੋ ਸੱਟਾਂ ਦੇ ਨਾਲ ਜਿੰਨਾ ਬੀਜ ਲਹਿ ਗਿਆ ਉਹ ਆਪਾਂ ਬੀਜ ਫਿਰ ਆਪਾਂ ਚਾਰ ਪੰਜ ਚੰਗੀਆਂ ਧੁੱਪਾਂ ਲਵਾ ਕੇ, ਜਾਣੀ ਕਿ ਇਹਦਾ ਜਿਹੜਾ ਮੋਇਸਚਰ ਹੁੰਦਾ ਵਿੱਚੋਂ ਨਮੀ ਹੁੰਦੀ, ਚੰਗੀ ਤਰ੍ਹਾਂ ਘੱਟ ਕਰਕੇ ਫਿਰ ਆਪਾਂ ਉਹਨੂੰ ਸੁਕਾ ਕੇ ਚੰਗੀ ਤਰ੍ਹਾਂ ਆਪਾਂ ਕਿਸੇ ਵਧੀਆ ਤੋੜਿਆਂ ਦੇ ਵਿੱਚ ਜਾਂ ਡਰੰਮ ਦੇ ਵਿੱਚ ਭਰ ਕੇ ਆਪਾਂ ਇਹਨੂੰ ਸਟੋਰ ਕਰਕੇ ਰੱਖ ਸਕਦੇ ਹਾਂ ਆਉਂਦੇ ਸਾਲ ਵਾਸਤੇ। ਇਹ ਆਪਾਂ ਧਿਆਨ ਰੱਖਣਾ ਕਿ ਬਿਮਾਰੀ ਤੋਂ ਰਹਿਤ ਹੋਵੇ। ਜੇਕਰ ਆਪਣੇ PR 131 variety ਜਾਂ ਹੋਰ ਵੈਰਾਈਟੀਆਂ ਦੇ ਵਿੱਚ ਜਿਹੜੇ ਦੂਜੇ ਬੂਟੇ ਨੇ, ਜਿਹੜੇ ਆਪਣੇ ਜੰਗਲੀ ਬੂਟੇ ਨੇ, ਕਿਉਂਕਿ ਉਹ ਵੀ ਬੂਟੇ ਜੇਕਰ ਆਪਣੀ ਫਸਲ ਪੱਕਣ ਤੋਂ ਤਕਰੀਬਨ ਜਿਵੇਂ 15-20 ਦਿਨ ਪਹਿਲਾਂ ਜਿਹੜੇ ਵੀ ਆਪਣੇ ਇਹੋ ਜਿਹੇ ਬੂਟੇ ਨੇ ਆਪਾਂ ਵੱਢ ਕੇ ਬਾਹਰ ਕਰ ਦਾਂਗੇ ਤਾਂ ਬਹੁਤ ਵਧੀਆ, ਕਿਉਂਕਿ ਜਿਹੜੇ ਬੂਟੇ ਪਹਿਲਾਂ ਪੱਕਦੇ ਨੇ, ਪੱਕਣ ਦੇ ਨਾਲ ਜਿੰਨੇ ਵੀ ਬੀਜ, ਜੇਕਰ 1000 ਦਾਣਾ ਹੈ ਇੱਕ, ਕਿਉਂਕਿ ਜਿਹੜੇ ਬੂਟੇ ਵੀ ਜ਼ਿਆਦਾ ਵੱਡੇ ਹੁੰਦੇ ਨੇ, ਜ਼ਿਆਦਾ ਉਹਨਾਂ ਨੂੰ ਬੀਜ ਪੈਂਦਾ, ਉਹ ਜੇਕਰ ਆਪਣੇ ਖੇਤ ਵਿੱਚ ਦੁਬਾਰਾ ਡਿੱਗ ਪੈਂਦੇ ਨੇ, ਕਿਰ ਜਾਂਦੇ ਨੇ, ਤੇ ਫਿਰ ਆਉਣ ਵਾਲੇ ਜਿਹੜੇ ਸਾਲਾਂ ਦੇ ਵਿੱਚ ਆਪਣਾ ਆਉਣ ਵਾਲੇ ਅਗਲੇ ਸਾਲ ਵਾਸਤੇ ਜਿਹੜਾ ਬੀਜ ਆਪਣੇ ਖੇਤਾਂ 'ਚ ਜ਼ਿਆਦਾ ਆਉਣ ਦੀ ਸੰਭਾਵਨਾ, ਜਿਹੜੇ ਮਤਲਬ ਆਪਣੇ ਜੰਗਲੀ ਬੂਟਿਆਂ ਦੇ ਜ਼ਿਆਦਾ ਆਉਣ ਦੀ ਸੰਭਾਵਨਾ ਹੋ ਜਾਂਦੀ। ਉਹ ਬੂਟੇ ਆਪਾਂ ਝੋਨਾ ਵੱਢਣ ਤੋਂ ਪਹਿਲਾਂ 10-15 ਦਿਨ, ਯਾਨੀ ਕਿ ਥੋੜ੍ਹਾ ਕੁ ਹਰੇਪਨ ਦੇ ਵਿੱਚ ਆਪਾਂ ਵੱਢ ਕੇ ਆਪਾਂ ਬਾਹਰ ਕੱਢ ਸਕਦੇ ਹਾਂ, ਤੇ ਜਿਹਦੇ ਨਾਲ ਆਪਣੇ ਖੇਤ ਦਾ ਵੀ ਬਹੁਤ ਵਧੀਆ, ਯਾਨੀ ਕਿ ਇਹੋ ਜਿਹੇ ਬੂਟੇ ਆਪਣੇ ਆਉਣ ਵਾਲੇ ਸਾਲਾਂ ਦੇ ਵਿੱਚ ਨਹੀਂ ਹੋਣਗੇ। ਤੇ ਬਾਕੀ ਜਿਹੜੀ ਵੀ ਵੈਰਾਈਟੀ ਦਾ ਬੀਜ ਰੱਖਣਾ, ਚੰਗੇ ਬੂਟੇ ਆਪਣੇ ਬਿਮਾਰੀ ਰਹਿਤ, ਤੇ ਦੋਨਾਂ ਵੈਰਾਈਟੀਆਂ ਦਾ ਆਪਾਂ ਬੀਜ ਰੱਖ ਸਕਦੇ ਹਾਂ, 131 ਦਾ ਵੀ ਤੇ ਆਪਾਂ supreme 110 variety ਦਾ ਵੀ। ਤੇ ਬਾਕੀ ਕਿਸਾਨ ਵੀਰੋ, ਜਦੋਂ ਵੀ ਆਪਾਂ ਬੀਜ ਰੱਖਣਾ ਤੇ ਇਹ ਕਿਸੇ ਆਪਾਂ ਰੁੱਖਾਂ ਥੱਲੋਂ, ਜਿਵੇਂ ਆਪਾਂ ਰਾਹ ਦੇ ਨਾਲ ਰੁੱਖ ਲੱਗੇ ਹੁੰਦੇ, ਰੁੱਖਾਂ ਥੱਲੋਂ ਜਿੱਥੇ ਛਾਂ ਪੈਂਦੀ, ਉੱਥੋਂ ਬੀਜ ਆਪਾਂ ਨਹੀਂ ਰੱਖਣਾ, ਉੱਥੋਂ ਆਪਾਂ ਬੂਟੇ ਨਹੀਂ ਵੱਢਣੇ। ਇਹ ਜਿਵੇਂ ਜਿੱਥੇ ਆਪਣੀ ਸਿੱਧੀ ਧੁੱਪ ਪੈਂਦੀ ਹੋਵੇ ਵੱਟ ਦੇ ਨਾਲੋਂ, ਜਿੱਥੇ ਛਾਂ ਨਾ ਹੋਵੇ ਰੁੱਖਾਂ ਦੀ, ਉੱਥੋਂ ਆਪਾਂ ਬੀਜ ਬਣਾਉਣਾ ਤੇ ਆਪਾਂ ਬੀਜ ਕੇ ਚੰਗੀ ਤਰ੍ਹਾਂ ਆਉਣ ਵਾਲੇ ਸਾਲਾਂ ਵਿੱਚ, ਤੇ ਫਿਰ ਆਪਾਂ ਜਦੋਂ ਬੀਜ ਅਗਲੇ ਸਾਲ ਵਾਸਤੇ ਪਨੀਰੀ ਬੀਜਣੀ ਹੈ, ਫਿਰ ਵੀ ਆਪਾਂ ਬੀਜ ਸੋਧ ਕੇ ਚੰਗੀ ਤਰ੍ਹਾਂ ਆਪਾਂ ਬੀਜਣਾ। ਤੇ ਕਿਉਂਕਿ ਜਿਹੜੀਆਂ ਬਿਮਾਰੀਆਂ ਬੀਜ ਰਾਹੀਂ ਫੈਲਦੀਆਂ ਨੇ, ਉਹਨਾਂ ਨੂੰ ਫਿਰ ਆਪਾਂ ਬੀਜ ਰਾਹੀਂ ਜੇਕਰ ਸੋਧ ਕੇ ਬੀਜਾਂਗੇ ਤੇ ਜਿਹੜੀਆਂ ਆਪਣੀਆਂ ਬਿਮਾਰੀਆਂ ਦਾ ਕਾਫੀ ਹੱਦ ਤੱਕ ਆਪਾਂ ਕੰਟਰੋਲ ਕਰ ਸਕਦੇ ਹਾਂ। ਜਿਵੇਂ ਹਲਦੀ ਰੋਗ ਹੋ ਗਿਆ ਜਾਂ ਜਿਵੇਂ 1400 ਵਿੱਚ ਮੁੱਛਲ ਰੋਗ, ਆਪਣੇ ਝੰਡਾ ਰੋਗ ਹੋ ਗਿਆ, ਇਹਨਾਂ ਰੋਗਾਂ ਤੋਂ ਆਪਾਂ ਆਪਣੇ ਬੀਜ, ਆਪਣੀ ਫਸਲ ਨੂੰ ਬਚਾ ਸਕਦੇ ਹਾਂ। ਤੇ ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਜੀ।